ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਡਰੋਨ ਦੀ ਮਦਦ ਦੇ ਨਾਲ ਪਾਲਕੀ ਸਾਹਿਬ ਦਿਖਾਵਾਂਗੇ। ਖੇਤਾਂ ਦੇ ਵਿੱਚ ਆਪਾਂ ਲੈ ਕੇ ਆਂਦੀ ਆ ਪਾਲਕੀ ਸਾਹਿਬ ਅੱਜ। ਤੇ ਉੱਤੋਂ ਤੋਂ ਵਿਊ ਦਿਖਾਵਾਂਗੇ ਤੁਹਾਨੂੰ ਕਿਹੋ ਜਿਹਾ ਵਿਊ ਆ ਜਿਹੜਾ ਉੱਪਰਲੇ ਪਾਸਿਓਂ। ਪਹਿਲਾਂ ਤਾਂ ਦੇਖੋ ਯਾਰ, ਡਰੋਨ ਬਹੁਤ ਜ਼ਿਆਦਾ ਇਹ ਕੋਸਟਲੀ ਆ, ਇਸ ਕਰਕੇ ਇਹਦੀ ਵਧੀਆ ਕੁਆਲਿਟੀ ਆ। ਤੇ ਦੇਖੋ ਯਾਰ ਤੁਸੀਂ ਵਿਊ ਕਿੰਨਾ ਘੈਂਟ ਆ, ਹਰਿਆਲੀ ਚਾਰੇ ਪਾਸੇ। ਜਿਹੜੇ ਉੱਪਰਲੇ ਪਾਸੇ ਪੰਛੀ ਜਾਨਵਰ ਜਾਂ ਪੰਛੀ ਹੋਣਗੇ, ਉਹਨਾਂ ਨੂੰ ਜਿਹੜਾ ਦ੍ਰਿਸ਼ ਦੇਖਣ ਨੂੰ ਐਂ ਮਿਲਦਾ ਵਾ। ਆਹ ਦੇਖੋ ਜੀ, ਇਹ ਆਪਣੀ ਪਾਲਕੀ ਸਾਹਿਬ ਜਾ ਰਹੀ ਹੈ ਮਿੱਤਰੋ, ਸਿੰਗਲ ਰੋਡ ਦੇ ਉੱਪਰ। ਹੌਲੀ ਹੌਲੀ ਲੈ ਕੇ ਜਾ ਰਿਹਾ ਬਾਈ। ਤੇ ਇੱਧਰ ਆ ਜਾਓ ਕਰਾਂ ਦੀ, ਇੱਥੇ ਆ ਕੇ ਤਾਂ ਫਿਰ ਜਮਾਂ ਹੀ ਆਪਾਂ ਹੌਲੀ ਕਰਤੀ ਮਿੱਤਰੋ। ਤੇ ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ ਸਾਰੇ ਜਾਣੇ, ਜਿਹੜੇ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ, ਤੇ ਵੀਡੀਓ ਨੂੰ ਇੰਜੋਏ ਕਰੋ, ਹਜੇ ਵੀਡੀਓ ਬਾਕੀ ਆ। ਲਓ ਜੀ, ਆ ਗਈ ਆ ਮਿੱਤਰੋ, ਜਮਾਂ ਐਨ ਗੱਡੀ ਨੂੰ ਕ੍ਰੋਸ ਕਰਨ ਲੱਗੀ ਆ। ਖੜ੍ਹ ਕੇ ਵੇਖਣ ਲੱਗ ਗਏ, ਦੇਖ ਲਓ ਤੁਸੀਂ, ਸਵਾਰੀਆਂ ਖੜ੍ਹ ਕੇ ਦੇਖਣ ਲੱਗ ਗਈਆਂ। ਤੇ ਚੱਲ ਰਹੀ ਆ ਹੌਲੀ ਹੌਲੀ। ਇਸ ਤੋਂ ਅੱਗੇ ਵੇਖਦੇ ਆ ਕਿਵੇਂ ਕਿਵੇਂ ਇਹ ਹੋ ਰਹੀ ਹੈ ਵੀਡੀਓ ਸ਼ੂਟ। ਆ ਜਾਓ ਕਰਾਂ ਦੀ। ਤੇ ਲਓ ਵੀ ਮਿੱਤਰੋ, ਲਿਆ ਕੇ ਦਰਖਤ ਦੇ ਥੱਲੇ, ਦਰਖਤ ਦੇ ਥੱਲੇ ਲਾਤੀ, ਐਨ ਵਧੀਆ ਖਿੱਚੀ ਆ ਵੀ ਮਿੱਤਰੋ ਕਰਾਂ ਦੀ। ਡਰੋਨ ਮੇਰੇ ਹਿਸਾਬ ਨਾਲ ਆਪਾਂ ਨੂੰ ਉੱਚਾ ਕਰਨਾ ਚਾਹੀਦਾ। ਡਰੋਨ ਨੂੰ ਥੋੜ੍ਹਾ ਤਾਂਹ ਲੈ ਕੇ ਚੱਲਦੇ ਆ ਯਾਰ। ਆ ਜਾਓ, ਇੱਥੋਂ ਦੇਖੋ ਬੈਕ ਸਾਈਡ ਦਾ ਵਿਊ ਆ ਵੀ ਘੈਂਟ ਆ ਯਾਰ ਵਿਊ ਤਾਂ ਵੈਸੇ ਜੇ ਸੋਚਿਆ ਜਾਵੇ ਤਾਂ। ਤੇ ਇਹ ਮਿੱਤਰੋ ਸਿੰਗਲ ਰੋਡ ਤੇ ਮੂਹਰੇ ਸਾਈਕਲ ਆ ਗਿਆ ਵਾ, ਪਹਿਲਾਂ ਨੂੰ ਕ੍ਰੋਸ ਕਰਨ ਲੱਗੇ, ਚੱਕੋ ਵੀ। ਆਇਓ ਮਿੱਤਰਾ, ਬਾਈ ਵੇਂਹਦਾ ਵਾ ਪਿੱਛੇ ਮੁੜ ਮੁੜ ਕੇ। ਤੇ ਇਹ ਗਲੋਟੀ ਰੋਡ ਆ ਜੀ, ਖੋਸਾ ਰਣਧੀਰ ਤੋਂ ਗਲੋਟੀ ਰੋਡ ਦੇ ਉੱਪਰ ਆ। ਆਹ ਦੇਖੋ, ਹੋਰ ਉੱਚਾ ਕਰਤਾ ਡਰੋਨ ਆਪਾਂ ਚੱਕ ਕੇ। ਮੈਂ ਯਾਰ ਸੋਚਿਆ ਸੀ, ਮੈਂ ਕਿਹਾ ਕੋਈ ਨਾ ਕੋਈ ਵੀਡੀਓ ਇੱਦਾਂ ਦੀ ਬਣਾਈ ਜਾਵੇ, ਤੇ ਇਸ ਕਰਕੇ ਇਹ ਵੀਡੀਓ ਦੀ ਜਿਹੜੀ ਮਿਹਨਤ ਕੀਤੀ ਆ ਆਪਾਂ ਡਰੋਨ ਦੇ ਨਾਲ। ਜੇ ਤੁਸੀਂ ਇਹ ਵੀਡੀਓ ਨੂੰ ਵਧੀਆ ਪਿਆਰ ਦਿੰਦੇ ਆ ਤੇ ਇਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਬਣਾਵਾਂਗੇ ਪਿੰਡ ਦੀ, ਪਿੰਡ ਖੋਸਾ ਰਣਧੀਰ, ਉਹਦੀ ਵੀਡੀਓ ਬਣਾਵਾਂਗੇ ਆਪਾਂ। ਹੁਣ ਤੁਹਾਨੂੰ ਨੇੜੇ ਤੋਂ ਸ਼ਾਟ ਦਿਖਾਉਂਦੇ ਆ, ਬਿਲਕੁਲ ਨੇੜੇ ਕਰਕੇ ਵੀਡੀਓ, ਕਲੋਜ਼ ਸ਼ਾਟ ਆ ਗਿਆ। ਲਓ ਜੀ, ਆਹ ਦੇਖੋ ਮਿੱਤਰੋ, ਨੇੜੇ ਤੋਂ ਪਾਲਕੀ ਸਾਹਿਬ ਦੇਖੋ ਤੁਸੀਂ। ਤੇ ਜੇ ਕਿਸੇ ਨੇ ਪਾਲਕੀ ਸਾਹਿਬ ਬਣਾਉਣੀ ਹੋਵੇ ਤੇ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਆਪਣੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਕੱਢ ਸਕਦੇ ਆ, ਬਾਹਲੀ ਗੱਲ ਮੈਂ ਸਕਰੀਨ ਤੇ ਵੀ ਲਾ ਦਿੰਦਾ ਹੁੰਦਾ ਕਈ ਵਾਰੀ। ਤੇ ਇਹ ਤੁਸੀਂ ਖੋਸਾ ਰਣਧੀਰ ਜ਼ਿਲ੍ਹੇ ਮੋਗੇ 'ਚ ਤਿਆਰ ਕਰਾ ਸਕਦੇ ਆ ਜੀ। ਬਾਈ ਸਤਨਾਮ ਸਿੰਘ ਤਿਆਰ ਕਰਦਾ ਪਾਲਕੀ। ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਸਾਰੀ। ਕਿਸੇ ਵੀ ਪੰਜਾਬ ਦੇ ਕੋਨੇ ਤੇ ਬਣਾਉਣੀ ਹੋਵੇ ਤੇ ਬਣਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਤੇ ਪਹਿਲੀ ਵਾਰੀ ਆਏ ਤਾਂ। ਧੰਨਵਾਦ।